ਉਨੱਤੀ ਮਾਰਚ ਉੱਨੀ ਸੌ ਉਣਾਨਵੇਂ। ਇਹ ਇੰਸੀਡੈਂਟ ਸ਼ੁਰੂ ਹੁੰਦਾ ਟੋਕੀਓ, ਜਪਾਨ 'ਚ। ਇੱਥੋਂ ਦੇ ਇੱਕ ਪੁਲਿਸ ਸਟੇਸ਼ਨ 'ਚ ਪੁਲਿਸ ਵਾਲੇ ਉੱਨੀ ਸਾਲ ਦੀ ਕੁੜੀ ਦੇ ਗੈਂਗ ਰੇਪ ਦੇ ਕੇਸ ਵਿੱਚ ਚਾਰ ਮੁੰਡਿਆਂ ਤੋਂ ਪੁੱਛਤਾਛ ਕਰ ਰਹੇ ਸੀ। ਇੰਟਰੋਗੇਸ਼ਨ ਦੇ ਟਾਈਮ ਉਹ ਮੁੰਡਿਆਂ ਨੇ ਕਨਫੈਸ ਕੀਤਾ ਕਿ ਉਹਨਾਂ ਨੇ ਕਿਸੇ ਕੁੜੀ ਦਾ ਬਲਾਤਕਾਰ ਕੀਤਾ, ਪਰ ਜਦੋਂ ਸਾਰੀ ਗੱਲ ਖੁੱਲ੍ਹ ਕੇ ਬਾਹਰ ਆਈ ਤਾਂ ਪਤਾ ਲੱਗਿਆ ਕਿ ਜੋ ਕੁੜੀ ਬਾਰੇ ਪੁਲਿਸ ਵਾਲੇ ਪੁੱਛ ਰਹੇ ਨੇ, ਇਹ ਉਹ ਕੁੜੀ ਦੀ ਤਾਂ ਗੱਲ ਹੀ ਨਹੀਂ ਕਰ ਰਹੇ। ਉਹਨਾਂ ਮੁੰਡਿਆਂ ਨੇ ਇੰਟਰੋਗੇਸ਼ਨ 'ਚ ਦੱਸਿਆ ਕਿ ਉਹਨਾਂ ਨੇ ਇੱਕ ਸਤਾਰਾਂ ਸਾਲ ਦੀ ਕੁੜੀ ਨਾਲ ਰੇਪ ਕੀਤਾ। ਰੇਪ ਕਰਕੇ ਉਹਨਾਂ ਨੇ ਵਾਕਾਸੂ ਨਾਮ ਦੇ ਇੱਕ ਕੰਸਟਰਕਸ਼ਨ ਸਾਈਟ 'ਤੇ ਦੋ ਸੌ ਲੀਟਰ ਵਾਲੇ ਡਰੰਮ 'ਚ ਉਸਦੀ ਬਾਡੀ ਨੂੰ ਪਾ ਕੇ ਉਸਨੂੰ ਸੀਮਿੰਟ ਨਾਲ ਕਵਰ ਕਰ ਦਿੱਤਾ। ਸੀਮਿੰਟ ਨਾਲ ਕਵਰ ਕਰਕੇ ਉਹਨਾਂ ਨੇ ਉਹ ਡਰੰਮ ਉੱਥੇ ਸਿੱਟਤਾ। ਪੁਲਿਸ ਵਾਲੇ ਇਹ ਸੁਣ ਕੇ ਹੈਰਾਨ ਹੋ ਗਏ। ਉਹ ਮੁੰਡਿਆਂ ਵੱਲੋਂ ਦੱਸੀ ਥਾਂ 'ਤੇ ਪਹੁੰਚ ਕੇ ਤਲਾਸ਼ੀ ਲਈ ਤੇ ਜੋ ਉਹਨਾਂ ਨੂੰ ਮਿਲਿਆ, ਉਸ ਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਉਹ ਜਗ੍ਹਾ ਸਾਰੀ ਸੀਲ ਕਰਤੀ ਤੇ ਇਹ ਖਬਰ ਪੂਰੇ ਜਾਪਾਨ 'ਚ ਨਿਊਜ਼ ਚੈਨਲ ਸਹਾਰੇ ਅੱਗ ਵਾਂਗੂ ਫੈਲ
純子さんはキャリーバッグに入れられた上、ドラム缶にコンクリート詰めにされ、東京湾の埋め立て地に捨てられていました。
ਡਿਟੈਕਟਿਵਸ ਤੇ ਫੋਰੈਂਸਿਕ ਟੀਮ ਨੂੰ ਉਸ ਜਗ੍ਹਾ 'ਤੇ ਇੱਕ ਡਰੰਮ ਮਿਲਦਾ ਜਿਸ 'ਚ ਸੀਮਿੰਟ ਜੰਮਿਆ ਹੋਇਆ ਸੀ ਤੇ ਉਹਦੇ ਉੱਪਰਲੇ ਹਿੱਸੇ 'ਤੇ ਵਾਲ ਨਿਕਲੇ ਹੋਏ ਸੀ। ਤਾਂ ਪੁਲਿਸ ਟੀਮ ਨੇ ਜਦੋਂ ਉਸ ਡਰੰਮ ਦੇ ਸੀਮਿੰਟ ਨੂੰ ਅੱਡ ਕੀਤਾ ਤਾਂ ਉਹਨਾਂ ਨੂੰ ਇੱਕ ਸਤਾਰਾਂ ਸਾਲ ਦੀ ਕੁੜੀ ਦੀ ਲਾਸ਼ ਮਿਲਦੀ ਆ ਤੇ ਨਾਲ ਦੀ ਨਾਲ ਉਹ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਨੇ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਪਤਾ ਲੱਗਿਆ ਕਿ ਇਸ ਕੁੜੀ ਨਾਲ ਕੀ ਹੋਇਆ ਹੈ, ਤਾਂ ਉਹ ਸਾਰੇ ਕੰਬ ਗਏ। ਉਹ ਕੁੜੀ ਪੋਸਟ ਟਰੋਮੈਟਿਕ ਸ਼ੌਕ ਨਾਲ ਮਰੀ ਸੀ। ਮਤਲਬ ਜਦੋਂ ਉਹ ਮਰੀ ਤਾਂ ਉਸਨੂੰ ਬਹੁਤ ਹੀ ਬਰੂਟਲੀ ਟੌਰਚਰ ਕੀਤਾ ਗਿਆ ਸੀ। ਇਹੀ ਨਹੀਂ, ਉਸਦੇ ਪ੍ਰਾਈਵੇਟ ਪਾਰਟਸ 'ਚ ਵੀ ਪਲਾਸਟਿਕ ਦੇ ਟੁਕੜੇ ਫਸੇ ਹੋਏ ਮਿਲੇ ਤੇ ਉਸਦੀ ਛਾਤੀ 'ਚ ਕਈ ਸੂਈਆਂ ਮਿਲੀਆਂ, ਸੇਮ ਜਿਵੇਂ ਆਪਣੇ ਕੱਪੜੇ ਸਿਉਣ ਵਾਲੀਆਂ ਹੁੰਦੀਆਂ ਨੇ। ਫੇਸ ਇੰਨਾ ਕੁ ਡੈਮੇਜਡ ਸੀ ਕਿ ਉਹਦੀ ਪਹਿਚਾਣ ਕਰਨੀ ਔਖੀ ਸੀ। ਮਰਨ ਤੋਂ ਪਹਿਲਾਂ ਉਹ ਕੁੜੀ ਪ੍ਰੈਗਨੈਂਟ ਵੀ ਸੀ। ਫੋਰੈਂਸਿਕ ਟੀਮ ਨੇ ਫਿੰਗਰਪ੍ਰਿੰਟ ਦੀ ਮਦਦ ਨਾਲ ਉਸਦੀ ਆਇਡੈਂਟੀਟੀ ਪਤਾ ਕਰੀ। ਜਦੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਤਾਂ ਰੂਹ ਕੰਬਾਉਣ ਵਾਲੀਆਂ ਚੀਜ਼ਾਂ ਸਾਹਮਣੇ ਆਈਆਂ, ਜਿਸ ਕਰਕੇ ਉਸ ਦਿਨ ਜਾਪਾਨ ਪੂਰੀ ਤਰ੍ਹਾਂ ਹਿੱਲ ਗਿਆ।
コンクリート詰めにされて殺されていた古田純子さん。行方不明となってからよんかげつごに無残な姿で自宅に戻ったの。
何も知らずに生活した自分に腹が立ちます。いつも。
ਮੈਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਵਾਰਨਿੰਗ ਦੇਣਾ ਚਾਹੂੰਗਾ ਕਿ ਇਸ ਵੀਡੀਓ ਤੋਂ ਬੱਚੇ ਤੇ ਕਮਜ਼ੋਰ ਦਿਲ ਵਾਲੇ ਦੂਰ ਹੀ ਰਹਿਣ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿਸੇ ਦੀ ਮੈਂਟਲ ਹੈਲਥ 'ਤੇ ਇਸ ਦਾ ਅਸਰ ਪਵੇ। ਤਾਂ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ Dairy three oh two ਦੇ ਪਹਿਲੇ ਕੇਸ ਦੀ, case of junko furuta.
ਜਪਾਨ ਦੇ ਛੋਟੇ ਜਿਹੇ ਸ਼ਹਿਰ ਮਿਨਾਟੋ ਵਿੱਚ, ਜਿੱਥੇ ਸਤਾਰਾਂ ਸਾਲ ਦੀ ਜੁਨਕੋ ਫੁਰੂਟਾ ਆਪਦੇ ਪੇਰੈਂਟਸ ਤੇ ਬ੍ਰਦਰ ਨਾਲ ਰਹਿੰਦੀ ਸੀ। ਉਹ ਯਸਾਓ ਮਨਾਮੀ ਨਾਂ ਦੇ ਸਕੂਲ 'ਚ ਪੜ੍ਹਦੀ ਸੀ, ਨਾਲ ਨਾਲ ਪਲਾਸਟਿਕ ਮੋਲਡਿੰਗ ਫੈਕਟਰੀ 'ਚ ਪਾਰਟ ਟਾਈਮ ਕੰਮ ਵੀ ਕਰਦੀ ਸੀ। ਪੜ੍ਹਾਈ 'ਚ ਤੇਜ਼ ਤੇ ਦਿਖਣ 'ਚ ਬਹੁਤ ਸੋਹਣੀ ਹੋਣ ਕਰਕੇ ਉਹ ਆਪਦੇ ਸਕੂਲ 'ਚ ਬਹੁਤ ਪੋਪੂਲਰ ਸੀ। ਸਕੂਲ ਦੇ ਮੁੰਡੇ ਜੁਨਕੋ ਨੂੰ ਬਹੁਤ ਪਸੰਦ ਕਰਦੇ ਸੀ। ਉਹੀ ਸਕੂਲ 'ਚ ਚਾਰ ਮੁੰਡਿਆਂ ਦਾ ਗਰੁੱਪ ਸੀ, ਜਿਨ੍ਹਾਂ ਨੂੰ ਉਹਨਾਂ ਦੀਆਂ ਹਰਕਤਾਂ ਕਰਕੇ ਸਕੂਲ 'ਚੋਂ ਕੱਢਤਾ ਸੀ, ਪਰ ਫਿਰ ਵੀ ਉਹ ਕਈ ਸਟੂਡੈਂਟਸ ਨੂੰ ਤੰਗ ਪਰੇਸ਼ਾਨ ਜਾਂ ਗੁੰਡਾਗਰਦੀ ਕਰਨ ਸਕੂਲ ਆਉਂਦੇ ਸੀ। ਉਹਨਾਂ ਨੂੰ ਕੋਈ ਰੋਕਦਾ ਵੀ ਨਹੀਂ ਸੀ, ਕਿਉਂਕਿ ਉਹ ਮੁੰਡੇ ਜਪਾਨ ਦੀ ਮਸ਼ਹੂਰ ਯਾਕੂਜ਼ਾ ਗੈਂਗ ਦੇ ਮੈਂਬਰ ਸੀ। ਇਸ ਕਰਕੇ ਉਹਨਾਂ ਤੋਂ ਸਕੂਲ ਫੈਕਲਟੀ ਤੇ ਆਲੇ ਦੁਆਲੇ ਵਾਲੇ ਲੋਕ ਡਰਦੇ ਸੀ। ਇਸ ਗਰੁੱਪ 'ਚ ਅਠਾਰਾਂ ਸਾਲਾਂ ਦਾ ਹਿਰੋਸ਼ੀ, ਸਤਾਰਾਂ ਸਾਲਾਂ ਦਾ ਜੋ, ਸੋਲਾਂ ਸਾਲਾਂ ਦਾ ਸ਼ਿੰਜੀ, ਸਤਾਰਾਂ ਸਾਲਾਂ ਦਾ ਯਾਸੂਜੀ ਨਾਂ ਦੇ ਮੁੰਡੇ ਸੀ। ਇਹਨਾਂ 'ਚੋਂ ਹਿਰੋਸ਼ੀ, ਜੋ ਗਰੁੱਪ ਲੀਡਰ ਵੀ ਸੀ, ਉਹਨੂੰ ਜੁਨਕੋ 'ਤੇ ਕ੍ਰਸ਼ ਸੀ ਤੇ ਉਹ ਇੱਕ ਦਿਨ ਜੁਨਕੋ ਨੂੰ ਪ੍ਰਪੋਜ਼ ਕਰਦਾ, ਪਰ ਜੁਨਕੋ ਉਸਨੂੰ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਤੇ ਹਿਰੋਸ਼ੀ ਰਿਜੈਕਸ਼ਨ ਸੁਣ ਕੇ ਗੁੱਸੇ ਵਿੱਚ ਆ ਜਾਂਦਾ ਤੇ ਉਹਦੇ ਮਨ 'ਚ ਇਹ ਗੱਲ ਚੁਭਣ ਲੱਗ ਜਾਂਦੀ ਹੈ ਤੇ ਉਹ ਫੈਸਲਾ ਲੈਂਦਾ ਕਿ ਉਹ ਜੁਨਕੋ ਤੋਂ ਇਸ ਗੱਲ ਦਾ ਇੱਕ ਨਾ ਇੱਕ ਦਿਨ ਬਦਲਾ ਲਵੇਗਾ। ਪੱਚੀ ਨਵੰਬਰ ਉੱਨੀ ਸੌ ਅਠਾਸੀ, ਹਿਰੋਸ਼ੀ ਨੂੰ ਨਾ ਕਰਨ ਤੋਂ ਥੋੜ੍ਹੇ ਦਿਨ ਬਾਅਦ ਜੁਨਕੋ ਆਪਦੇ ਪਾਰਟ ਟਾਈਮ ਕੰਮ ਖਤਮ ਕਰਕੇ ਆਪਣੇ ਸਾਈਕਲ 'ਤੇ ਘਰੇ ਜਾ ਰਹੀ ਸੀ। ਉਹੀ ਰਾਤ ਹਿਰੋਸ਼ੀ ਤੇ ਸ਼ਿੰਜੀ ਨੇ ਜੁਨਕੋ ਨੂੰ ਇਕੱਲੇ ਜਾਂਦੇ ਦੇਖਿਆ, ਤਾਂ ਬਦਲਾ ਲੈਣ ਲਈ ਹਿਰੋਸ਼ੀ ਤੇ ਸ਼ਿੰਜੀ ਨੇ ਇੱਕ ਪਲਾਨ ਬਣਾਇਆ। ਹਿਰੋਸ਼ੀ ਨੇ ਸ਼ਿੰਜੀ ਨੂੰ ਕਿਹਾ ਕਿ ਉਹ ਜੁਨਕੋ ਨੂੰ ਧੱਕਾ ਮਾਰ ਕੇ ਉਸਦੇ ਸਾਈਕਲ ਤੋਂ ਨੀਚੇ ਗੇਰ ਦੇ ਤੇ ਮਦਦ ਕਰਨ ਦੇ ਬਹਾਨੇ ਹਿਰੋਸ਼ੀ ਉੱਥੇ ਪਹੁੰਚ ਜਾਵੇਗਾ ਤੇ ਜੁਨਕੋ ਨਾਲ ਗੱਲ ਸ਼ੁਰੂ ਕਰ ਦੇਵੇਗਾ। ਸ਼ਿੰਜੀ ਨੇ ਬਿਲਕੁਲ ਇੱਦਾਂ ਹੀ ਕੀਤਾ। ਜਿਵੇਂ ਹੀ ਜੁਨਕੋ ਤੇ ਸਾਈਕਲ ਨੀਚੇ ਗਿਰਦੇ ਨੇ ਤਾਂ ਹਿਰੋਸ਼ੀ ਉੱਥੇ ਪਹੁੰਚ ਜਾਂਦਾ ਹੈ ਤੇ ਦੋਵਾਂ ਨੂੰ ਚੱਕਦਾ ਹੈ। ਫਿਰ ਹਿਰੋਸ਼ੀ ਜੁਨਕੋ ਦਾ ਹਾਲ ਚਾਲ ਵੀ ਪੁੱਛਦਾ ਤੇ ਜੁਨਕੋ ਨੂੰ ਕਹਿੰਦਾ ਕਿ ਉਹ ਉਸਦੇ ਸਕੂਲ ਦੀ ਕੁੜੀ ਨੂੰ ਇੰਨੀ ਰਾਤ ਨੂੰ ਇਕੱਲੇ ਨਹੀਂ ਜਾਣ ਦੇਵੇਗਾ ਤੇ ਹਿਰੋਸ਼ੀ ਨੇ ਜੁਨਕੋ ਨੂੰ ਉਸਦੇ ਘਰ ਸੇਫਲੀ ਛੱਡਣ ਦਾ ਵੀ ਭਰੋਸਾ ਦਿਵਾਇਆ। ਪਹਿਲਾਂ ਜੁਨਕੋ ਨੇ ਬਹੁਤ ਮਨਾ ਕੀਤਾ, ਪਰ ਹਿਰੋਸ਼ੀ ਨੇ ਉਸਨੂੰ ਫੋਰਸ ਕੀਤਾ, ਜਿਸ ਕਰਕੇ ਜੁਨਕੋ ਉਹਦੀ ਹੈਲਪ ਲੈਣ ਲਈ ਮੰਨ ਜਾਂਦੀ ਹੈ। ਹਿਰੋਸ਼ੀ ਜੁਨਕੋ ਨੂੰ ਘਰ ਛੱਡਣ ਦੇ ਬਹਾਨੇ ਅਦਾਚੀ ਦੇ ਇੱਕ ਹੋਟਲ ਵਿੱਚ ਲੈ ਜਾਂਦਾ। ਉੱਥੇ ਜਾ ਕੇ ਹਿਰੋਸ਼ੀ ਉਸਨੂੰ ਡਰਾਉਂਦਾ ਕਿ ਜੇ ਉਹ ਇੱਥੋਂ ਭੱਜੀ ਜਾਂ ਮਦਦ ਲੈਣ ਲਈ ਚੀਕਾਂ ਮਾਰੀਆਂ ਤਾਂ ਉਹ ਗੈਂਗ ਨਾਲ ਮਿਲ ਕੇ ਜੁਨਕੋ ਦੇ ਮਾਂ-ਬਾਪ ਤੇ ਭਾਈ ਨੂੰ ਮਰਵਾ ਦੇਵੇਗਾ। ਇਹ ਗੱਲ ਸੁਣ ਕੇ ਜੁਨਕੋ ਡਰ ਨਾਲ ਸਹਿਮ ਗਈ ਤੇ ਹਿਰੋਸ਼ੀ ਦੀ ਹਰ ਗੱਲ ਮੰਨਣ ਨੂੰ ਰਾਜ਼ੀ ਹੋ ਗਈ। ਉਸ ਰਾਤ ਜੁਨਕੋ ਨਾਲ ਹਿਰੋਸ਼ੀ ਬਹੁਤ ਗਲਤ ਕੰਮ ਕਰਦਾ ਹੈ ਤੇ ਜਦੋਂ ਉਸਦਾ ਮਨ ਭਰ ਜਾਂਦਾ ਹੈ ਤਾਂ ਉਹ ਆਪਣੇ ਤਿੰਨਾਂ ਦੋਸਤਾਂ ਨੂੰ ਵੀ ਬੁਲਾ ਲੈਂਦਾ ਹੈ ਤਾਂ ਕਿ ਉਹ ਵੀ ਜੁਨਕੋ ਨਾਲ ਗਲਤ ਕੰਮ ਕਰ ਸਕਣ।
ਸਭ ਕੁਝ ਹੋਣ ਤੋਂ ਬਾਅਦ ਉਹ ਜੁਨਕੋ ਨੂੰ ਛੱਡਣ ਵਾਲੀ ਸੀ, ਪਰ ਇੱਕੋ ਦਮ ਹਿਰੋਸ਼ੀ ਦੇ ਉਸਦੇ ਦੋਸਤਾਂ ਦੇ ਮਨ ਵਿੱਚ ਆਉਂਦਾ ਕਿ ਜੇ ਉਹਨਾਂ ਨੇ ਜੁਨਕੋ ਨੂੰ ਛੱਡਤਾ ਤਾਂ ਕਿਤੇ ਉਹ ਪੁਲਿਸ ਕੋਲ ਜਾ ਕੇ ਉਹਨਾਂ ਖਿਲਾਫ ਰਿਪੋਰਟ ਨਾ ਕਰ ਦੇਵੇ। ਹਿਰੋਸ਼ੀ ਨੇ ਕਿਹਾ ਕਿ ਉਹ ਜੁਨਕੋ ਨੂੰ ਕਿੱਥੇ ਲੈ ਕੇ ਜਾਣ, ਤਾਂ ਸ਼ਿੰਜੀ ਬੋਲਿਆ ਕਿ ਉਹ ਉਸ ਨੂੰ ਉਸਦੇ ਘਰੇ ਰੱਖ ਸਕਦੇ ਨੇ। ਸ਼ਿੰਜੀ ਦਾ ਘਰ ਇੱਕ ਤਰ੍ਹਾਂ ਦਾ ਗੁੰਡੇ ਬਦਮਾਸ਼ਾਂ ਦਾ ਹੀ ਅੱਡਾ ਸੀ, ਉੱਥੇ ਕੋਈ ਵੀ ਬਾਹਰਲਾ ਬੰਦਾ ਆਉਂਦਾ ਜਾਂਦਾ ਨਹੀਂ ਸੀ। ਫਿਰ ਸਾਰੇ ਜਾਣੇ ਸ਼ਿੰਜੀ ਦੇ ਘਰੇ ਜੁਨਕੋ ਨੂੰ ਲੈ ਕੇ ਚਲੇ ਗਏ। ਸ਼ਿੰਜੀ ਆਪਦੇ ਪੇਰੈਂਟਸ ਨੂੰ ਕਹਿੰਦਾ ਕਿ ਜੁਨਕੋ ਉਹਦੀ ਗਰਲਫਰੈਂਡ ਹੈ ਤੇ ਉਹ ਅੱਜ ਤੋਂ ਉੱਥੇ ਹੀ ਰਹੂਗੀ। ਸ਼ਿੰਜੀ ਦੇ ਘਰ ਨੂੰ ਪਤਾ ਸੀ ਕਿ ਸ਼ਿੰਜੀ ਝੂਠ ਬੋਲ ਰਿਹਾ, ਪਰ ਉਹ ਚੁੱਪ ਤਾਂ ਸੀ ਕਿਉਂਕਿ ਉਹ ਉਸ ਤੋਂ ਬਹੁਤ ਡਰਦੇ ਸੀ। ਸ਼ਿੰਜੀ ਇੱਕ ਸਾਈਕੋ ਕਿਸਮ ਦਾ ਇਨਸਾਨ ਸੀ, ਤਾਂ ਕਰਕੇ ਸ਼ਿੰਜੀ ਜੋ ਵੀ ਕਰਦਾ ਉਹ ਬਸ ਦੇਖਦੇ ਰਹਿੰਦੇ ਤੇ ਉਹ ਉਸ ਨੂੰ ਕੁਛ ਨਹੀਂ ਕਹਿੰਦੇ ਸੀ। ਪੱਚੀ ਨਵੰਬਰ ਉੱਨੀ ਸੌ ਅਠਾਸੀ ਤੋਂ ਚਾਰ ਜਨਵਰੀ ਉੱਨੀ ਸੌ ਉਣਾਨਵੇਂ, ਟੋਟਲ ਚੁਤਾਲੀ ਦਿਨ ਹਿਰੋਸ਼ੀ ਤੇ ਉਸਦੇ ਦੋਸਤਾਂ ਨੇ ਜੁਨਕੋ ਨੂੰ ਟੌਰਚਰ ਕੀਤਾ। ਸ਼ੁਰੂ ਦੇ ਕੁਝ ਹਫ਼ਤਿਆਂ ਤੱਕ ਉਹ ਜੁਨਕੋ ਨੂੰ ਆਪਦੇ ਫਿਜ਼ੀਕਲ ਤੇ ਸੈਕਸ਼ੂਅਲ ਨੀਡਸ ਪੂਰੀਆਂ ਕਰਨ ਲਈ ਯੂਜ਼ ਕਰਦੇ ਰਹੇ। ਜਦੋਂ ਉਹਨਾਂ ਦਾ ਮਨ ਭਰ ਜਾਂਦਾ ਤਾਂ ਉਹ ਆਪਦੇ ਹੋਰ ਦੋਸਤਾਂ ਨੂੰ ਬੁਲਾ ਲੈਂਦੇ ਤਾਂ ਕਿ ਉਹ ਵੀ ਜੁਨਕੋ ਨਾਲ ਫਿਜ਼ੀਕਲੀ ਹੋ ਸਕਣ। ਕਹਿੰਦੇ ਲਗਭਗ ਸੌ ਦੇ ਕਰੀਬ ਮੁੰਡਿਆਂ ਨੇ ਜੁਨਕੋ ਦਾ ਰੇਪ ਕੀਤਾ। ਜੁਨਕੋ ਦੇ ਮਿਸਿੰਗ ਹੋਣ ਤੋਂ ਦੋ ਤਿੰਨ ਦਿਨ ਬਾਅਦ ਉਹਦੇ ਪੇਰੈਂਟਸ ਨੇ ਪੁਲਿਸ ਸਟੇਸ਼ਨ 'ਚ ਰਿਪੋਰਟ ਵੀ ਕੀਤੀ ਸੀ। ਆਲੇ ਦੁਆਲੇ ਆਪ ਵੀ ਬਹੁਤ ਲੱਭਿਆ। ਜਦੋਂ ਇਹ ਗੱਲ ਹਿਰੋਸ਼ੀ ਤੇ ਉਸਦੇ ਦੋਸਤਾਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਜੁਨਕੋ ਤੋਂ ਜ਼ਬਰਦਸਤੀ ਉਸਦੇ ਘਰੇ ਫੋਨ ਕਰਵਾਇਆ ਤੇ ਉਸ ਤੋਂ ਕਹਾਇਆ ਕਿ ਉਹ ਕਿਸੇ ਮੁੰਡੇ ਨਾਲ ਘਰੋਂ ਭੱਜ ਗਈ ਹੈ ਤੇ ਉਹ ਬਹੁਤ ਖੁਸ਼ ਹੈ, ਹੁਣ ਲੱਭਣਾ ਬੰਦ ਕਰ ਦੇਣ। ਇਹ ਸੁਣ ਕੇ ਉਹਦੇ ਘਰ ਦੇ ਪੁਲਿਸ ਸਟੇਸ਼ਨ ਤੋਂ ਰਿਪੋਰਟ ਵਾਪਸ ਲੈ ਲੈਂਦੇ ਨੇ ਤੇ ਉਸ ਦਿਨ ਤੋਂ ਬਾਅਦ ਉਸ ਨੂੰ ਲੱਭਣਾ ਵੀ ਛੱਡ ਦਿੰਦੇ ਨੇ। ਜੁਨਕੋ ਦੀ ਜ਼ਿੰਦਗੀ ਦੇ ਹੋਰ ਵੀ ਭਿਆਨਕ ਤੇ ਦਰਦਨਾਕ ਦਿਨ ਸ਼ੁਰੂ ਹੋ ਗਏ ਸੀ। ਹੁਣ ਉਹ ਮੁੰਡੇ ਜੁਨਕੋ ਨੂੰ ਅਲੱਗ-ਅਲੱਗ ਤਰੀਕੇ ਨਾਲ ਟੌਰਚਰ ਕਰਨ ਲੱਗ ਗਏ, ਜਿਵੇਂ ਉਹ ਜੁਨਕੋ ਨੂੰ ਹਰ ਵੇਲੇ ਨਗਨ ਰੱਖਦੇ ਸੀ ਤੇ ਜੁਨਕੋ ਨੂੰ ਉਸ ਦੀ ਬਾਡੀ ਨਾਲ ਗਲਤ ਚੀਜ਼ਾਂ ਕਰਨ ਨੂੰ ਕਹਿੰਦੇ ਸੀ। ਕਈ ਵਾਰ ਤਾਂ ਨਸ਼ਾ ਕਰਕੇ ਉਹ ਲੋਕ ਜੁਨਕੋ ਦੇ ਪ੍ਰਾਈਵੇਟ ਪਾਰਟਸ ਵਿੱਚ ਲੋਹੇ ਦੀਆਂ ਰੋਡਸ, ਕੱਚ ਦੀਆਂ ਬੋਤਲਾਂ ਵੀ ਫਸਾ ਦਿੰਦੇ ਸੀ। ਜੁਨਕੋ ਸਾਰਾ ਦਿਨ ਦਰਦ ਨਾਲ ਬਿਲਕਦੀ ਰਹਿੰਦੀ, ਜਿਸ ਦੇ ਨਾਲ ਉਸ ਨੂੰ ਇਨਫੈਕਸ਼ਨ ਵੀ ਹੋ ਗਈ ਸੀ। ਪਰ ਇੱਕ ਦਿਨ ਦਸੰਬਰ ਮਹੀਨੇ ਦੀ ਰਾਤ ਨੂੰ ਜੁਨਕੋ ਹਿੰਮਤ ਕਰਕੇ ਭੱਜਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਦਰਿੰਦੇ ਉਸ ਨੂੰ ਫੜ ਲੈਂਦੇ ਨੇ। ਜੁਨਕੋ ਨੂੰ ਫੜਨ ਤੋਂ ਬਾਅਦ ਉਹ ਹੋਰ ਭੜਕ ਜਾਂਦੇ ਨੇ ਤੇ ਜੁਨਕੋ ਦੀ ਗੋਡਿਆਂ ਉੱਤੇ ਭਾਰੀ ਭਾਰੀ ਡੰਬਲ ਸਿੱਟ ਦਿੰਦੇ ਨੇ। ਭਾਰੀ ਡੰਬਲ ਗੋਡਿਆਂ 'ਤੇ ਸਿੱਟਣ ਕਰਕੇ ਜੁਨਕੋ ਦੇ ਗੋਡੇ ਟੁੱਟ ਜਾਂਦੇ ਨੇ। ਜੁਨਕੋ ਇਹ ਸਭ ਤੋਂ ਬਹੁਤ ਥੱਕ ਗਈ ਸੀ। ਈਵਨ ਉਹ ਉਹਨਾਂ ਨੂੰ ਇਹ ਰਿਕੁਐਸਟ ਵੀ ਕਰਦੀ ਹੈ ਕਿ ਉਸ ਨੂੰ ਮਾਰ ਦੇਣ ਤੇ ਇਸ ਨਰਕ ਤੋਂ ਆਜ਼ਾਦ ਕਰ ਦੇਣ। ਉਹ ਸਤਾਰਾਂ ਸਾਲ ਦੀ ਮਾਸੂਮ ਕੁੜੀ ਨਾਲ ਇੰਨਾ ਕੁਛ ਕਰਨ ਤੋਂ ਬਾਅਦ ਵੀ ਹਿਰੋਸ਼ੀ ਤੇ ਸ਼ਿੰਜੀ ਦੇ ਦੋਸਤਾਂ ਨੇ ਉਹਦੇ ਸਰੀਰ ਦੇ ਅਲੱਗ-ਅਲੱਗ ਅੰਗਾਂ 'ਤੇ ਮਿੱਟੀ ਦਾ ਤੇਲ ਪਾ ਕੇ ਮੋਮਬੱਤੀ ਨਾਲ ਫੂਕਤਾ।
ਜਿਸ ਕਰਕੇ ਉਹਦਾ ਮਾਸ ਮੋਮ ਵਾਂਗੂ ਪਿਘਲ ਗਿਆ ਤੇ ਉਹ ਦਰਦ ਨਾਲ ਤੜਫੀ ਗਈ, ਪਰ ਕੁਛ ਨਾ ਕਰ ਸਕੀ। ਇੱਥੋਂ ਤੱਕ ਹੁਣ ਉਹਨਾਂ ਨੇ ਜੁਨਕੋ ਦਾ ਖਾਣਾ ਪੀਣਾ ਵੀ ਬੰਦ ਕਰਤਾ ਤੇ ਉਹ ਉਸਨੂੰ ਉਹਦੀ ਗੰਦਗੀ ਖਾਣ ਨੂੰ ਮਜਬੂਰ ਕਰਦੇ ਸੀ। ਜੇ ਉਹ ਨਾ ਖਾਂਦੀ ਤਾਂ ਉਹ ਸਿਗਰਟ ਨਾਲ ਉਹਦੇ ਪ੍ਰਾਈਵੇਟ ਪਾਰਟਸ ਨੂੰ ਮਚਾ ਦਿੰਦੇ। ਖਾਣ ਨੂੰ ਨਾ ਮਿਲਣ ਕਰਕੇ ਜੁਨਕੋ ਬਿਲਕੁਲ ਅੱਧਮਰੀ ਹੋ ਗਈ ਸੀ। ਉਹਦੇ ਸਰੀਰ 'ਚ ਹਲਚਲ ਬਹੁਤ ਘੱਟ ਗਈ ਸੀ। ਦਵਾਈ ਨਾ ਮਿਲਣ ਕਰਕੇ ਜੁਨਕੋ ਦੀਆਂ ਸੱਟਾਂ ਵਿੱਚ ਪੀਕ ਪੈਣ ਲੱਗ ਗਈ ਤੇ ਇਨਫੈਕਸ਼ਨ ਸਟਾਰਟ ਹੋ ਗਈ। ਹੁਣ ਜੁਨਕੋ ਨੂੰ ਦੇਖ ਕੇ ਉਹ ਮੁੰਡਿਆਂ ਨੂੰ ਸੂਗ ਆਉਣ ਲੱਗ ਗਈ। ਉਹਦੀ ਹਾਲਤ ਇੰਨੀ ਖਰਾਬ ਸੀ ਕਿ ਸੱਟਾਂ ਕਰਕੇ ਉਸਨੂੰ ਕੋਈ ਵੀ ਪਹਿਚਾਣ ਨਹੀਂ ਸਕਦਾ ਸੀ। ਮਤਲਬ ਯਕੀਨ ਕਰਨਾ ਬਹੁਤ ਔਖਾ ਹੋ ਗਿਆ ਕਿ ਇਹ ਉਹੀ ਕੁੜੀ ਆ ਜੋ ਕਿਸੇ ਟਾਈਮ 'ਤੇ ਆਪਦੀ ਖੂਬਸੂਰਤੀ ਕਰਕੇ ਸਕੂਲ 'ਚ ਮਸ਼ਹੂਰ ਸੀ। ਇਹ ਸਭ ਤੋਂ ਬਾਅਦ ਉਹ ਉਸਨੂੰ ਲਗਾਤਾਰ ਟੌਰਚਰ ਕਰਦੇ ਹੀ ਰਹਿੰਦੇ ਸੀ। ਚਾਰ ਜਨਵਰੀ ਉੱਨੀ ਸੌ ਉਣਾਨਵੇਂ, ਇਸ ਦਿਨ ਹਿਰੋਸ਼ੀ ਆਪਦੇ ਸਾਰੇ ਪੈਸੇ ਜੂਏ ਵਿੱਚ ਹਾਰ ਜਾਂਦਾ, ਜਿਸ ਦਾ ਗੁੱਸਾ ਉਹ ਘਰੇ ਜਾ ਕੇ ਜੁਨਕੋ 'ਤੇ ਕੱਢਦਾ ਹੈ। ਉਹ ਜੁਨਕੋ ਨੂੰ ਕਈ ਘੰਟਿਆਂ ਤੱਕ ਬੈਟ ਨਾਲ ਕੁੱਟਦਾ ਹੈ। ਕਮਰੇ ਵਿੱਚ ਇੱਕ ਲੋਹੇ ਦੀ ਬਾਲ ਜੁਨਕੋ ਦੇ ਢਿੱਡ ਉੱਤੇ ਜ਼ੋਰ ਨਾਲ ਮਾਰਦਾ ਹੈ, ਜਿਸ ਕਰਕੇ ਜੁਨਕੋ ਦੀਆਂ ਅੰਤੜੀਆਂ ਪੂਰੇ ਤਰੀਕੇ ਨਾਲ ਡੈਮੇਜ ਹੋ ਜਾਂਦੀਆਂ ਹਨ ਤੇ ਜੁਨਕੋ ਖੂਨ ਦੀਆਂ ਉਲਟੀਆਂ ਕਰਨ ਲੱਗ ਜਾਂਦੀ ਹੈ ਤੇ ਉਸ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਪੰਜ ਜਨਵਰੀ ਉੱਨੀ ਸੌ ਉਣਾਨਵੇਂ, ਇਸ ਦਿਨ ਜੁਨਕੋ ਆਪਦੇ ਆਖਰੀ ਸਾਹ ਲੈਂਦੀ ਆ। ਤਕਰੀਬਨ ਦਸ ਵਜੇ ਉਹ ਇਸ ਨਰਕ 'ਚੋਂ ਹਮੇਸ਼ਾ ਲਈ ਆਜ਼ਾਦ ਹੋ ਜਾਂਦੀ ਆ। ਜਦੋਂ ਹਿਰੋਸ਼ੀ ਤੇ ਸ਼ਿੰਜੀ ਨੂੰ ਪਤਾ ਚੱਲਦਾ ਹੈ ਕਿ ਜੁਨਕੋ ਹੁਣ ਨਹੀਂ ਰਹੀ, ਤਾਂ ਉਹ ਰਲ ਕੇ ਜੁਨਕੋ ਦੀ ਬਾਡੀ ਦੋ ਸੌ ਲੀਟਰ ਖਾਲੀ ਡਰੰਮ ਵਿੱਚ ਪਾ ਕੇ ਉਸ ਨੂੰ ਸੀਮਿੰਟ ਨਾਲ ਭਰ ਦਿੰਦੇ ਹਨ। ਜਦੋਂ ਸੀਮਿੰਟ ਜੰਮ ਜਾਂਦਾ ਹੈ, ਉਹ ਉਸ ਡਰੰਮ ਨੂੰ ਵਕਾਸੂ ਨਾਮ ਦੀ ਕੰਸਟਰਕਸ਼ਨ ਸਾਈਟ 'ਤੇ ਡੰਪ ਕਰ ਦਿੰਦੇ ਹਨ। junko furuta ਨਾਲ ਇੰਨਾ ਧੱਕਾ ਹੋਣ ਦੇ ਬਾਵਜੂਦ ਹਿਰੋਸ਼ੀ ਨੂੰ ਸਿਰਫ ਵੀਹ ਸਾਲ, ਸ਼ਿੰਜੀ ਨੂੰ ਨੌ ਸਾਲ, ਜੋ ਨੂੰ ਦਸ ਸਾਲ, ਸ਼ਾਸ਼ੂਚੀ ਨੂੰ ਸੱਤ ਸਾਲ ਦੀ ਸਜ਼ਾ ਹੋਈ। ਨਾਲ ਨਾਲ ਕੰਪਨਸੇਸ਼ਨ ਦੇ ਤੌਰ 'ਤੇ ਹਿਰੋਸ਼ੀ ਦੇ ਪੇਰੈਂਟਸ ਨੇ ਜੁਨਕੋ ਦੇ ਪੇਰੈਂਟਸ ਨੂੰ ਸਾਢੇ ਤਿੰਨ ਲੱਖ ਯੂ ਐਸ ਡਾਲਰ ਪੇ ਕੀਤੇ। ਸਜ਼ਾ ਪੂਰੀ ਹੋਣ ਤੋਂ ਬਾਅਦ ਹਿਰੋਸ਼ੀ ਤੇ ਉਸਦੇ ਦੋਸਤ ਜੇਲ੍ਹ 'ਚੋਂ ਰਿਹਾ ਹੋ ਗਏ ਤੇ ਆਪਦੀ ਲਾਈਫ ਜਪਾਨ ਵਿੱਚ ਦੁਬਾਰਾ ਸ਼ੁਰੂ ਕਰਤੀ, ਜੋ ਕਿ ਬਹੁਤ ਦੁਖਦਾਈ ਗੱਲ ਆ, ਕਿਉਂਕਿ ਜੁਨਕੋ ਦੀ ਲਾਈਫ ਮੂਹਰੇ ਇਹ ਸਜ਼ਾ ਬਿਲਕੁਲ ਨਾ ਬਰਾਬਰ ਹੀ ਸੀ। ਇਹੋ ਜਿਹਾ ਕਰਨ ਵਾਲੇ ਲੋਕਾਂ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਜੇ ਮੌਤ ਦੀ ਨਹੀਂ ਤਾਂ ਘੱਟੋ ਘੱਟ ਸਾਰੀ ਉਮਰ ਇਹਨਾਂ ਨੂੰ ਜੇਲ੍ਹ ਵਿੱਚ ਬੰਦ ਰੱਖਣਾ ਚਾਹੀਦਾ ਹੈ, ਤਾਂ ਕਿ ਜੋ ਲੋਕ ਇਹੋ ਜਿਹੀ ਸੋਚ ਰੱਖਦੇ ਹਨ ਉਹਨਾਂ ਵਾਸਤੇ ਇਹ ਐਗਜ਼ਾਮਪਲ ਬਣਨ।
コンクリート詰めにされて殺されていた古田純子さん。行方不明となってからよんかげつごに無残な姿で自宅に戻ったわけです。そして昨日、葬儀告別式が行われました。しがつから就職も決まっていたわけなんですけどもね、実はあの昨日なんですが、通って。
ਹੋਪ ਤੁਹਾਨੂੰ ਸਾਰਿਆਂ ਨੂੰ Dairy three zero two ਦੀ ਪਹਿਲੀ ਵੀਡੀਓ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਜੋ ਵੀਡੀਓ ਨੂੰ ਲੈ ਕੇ ਜੇ ਕੋਈ ਤੁਹਾਡਾ ਫੀਡਬੈਕ ਹੈ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ।